ਮੈਂ ਮਾਫੀ ਮੰਗਦਾ ਪਹਿਲਾਂ, ਪਰ ਬੇਨਤੀ ਜ਼ਰੂਰ ਕਰਦਾ ਹਾਂ। ਮੈਨੂੰ ਕਿਸੇ ਨੇ ਸਵਾਲ ਕੀਤਾ ਕਿ ਬਾਬਾ ਜੀ ਉਹ ਕਿਹੜਾ ਕਲਾਕਾਰ ਹੈ ਜਿਹੜਾ ਪੈਸੇ ਬਹੁਤ ਵੰਡ ਰਿਹਾ? ਮਨਕੀਰਤ ਔਲਖ। ਕਹਿੰਦੇ ਜੀ ਜਿਵੇਂ ਹੜ੍ਹ ਆਇਆ ਇਦਾਂ ਹੀ ਪੈਸੇ ਵੰਡ ਰਿਹਾ। ਮੈਂ ਕਿਹਾ ਮੁਬਾਰਕ ਹੈ। ਹੋਰ ਵੀ ਕਲਾਕਾਰ ਵੰਡ ਰਹੇ ਆ। ਮੈਂ ਕਿਹਾ ਬਹੁਤ ਸੋਹਣੀ ਗੱਲ ਹੈ, ਸਾਨੂੰ ਬਹੁਤ ਖੁਸ਼ੀ ਹੈ, ਪੰਜਾਬ ਦੇ ਪੁੱਤਰ ਹੈ। ਕਹਿੰਦੇ ਪਰ ਤੁਸੀਂ ਪ੍ਰਚਾਰਕ ਕੀ ਕਰ ਰਹੇ ਹੋ? ਮੈਂ ਕਿਹਾ ਫਿਰ ਹੁਣ ਬਹਿ ਜਾ ਦੋ ਮਿੰਟ, ਜਿੰਨੇ ਜੋਗੇ ਆ ਵਿੱਤੋਂ ਬਾਹਰੇ ਹੋ ਕੇ ਵੀ ਹੋਰ ਕੋਈ ਕਰੇ ਨਾ ਕਰੇ ਪਰ ਮੈਂ ਕਰਦਾ। ਇਸ ਤੁਸੀਂ ਸਭ ਜਾਣਦੇ ਹੋ। ਕਿਤੇ ਵੀ ਕੋਈ ਗੱਲ ਹੋਵੇ, ਕਿਸਾਨੀ ਮੋਰਚਾ ਸੀ, ਆ ਹੜ੍ਹ ਆਏ ਹੁਣ ਦਾਸ ਪਹੁੰਚਦਾ ਹੀ ਪਹੁੰਚਦਾ। ਉਧਰ ਬੰਦੀ ਸਿੰਘਾਂ ਲਈ ਮੋਹਾਲੀ ਜਿਹੜਾ ਮੋਰਚਾ ਲੱਗਾ ਉੱਥੇ ਵੀ ਸਿੰਘਾਂ ਨੂੰ ਮਹੀਨੇ ਮਹੀਨੇ ਬਾਅਦ ਕਈ ਪਰਿਵਾਰਾਂ ਨੂੰ ਖਰਚਾ ਵੀ ਦਿੰਨੇ ਆ। ਮੈਂ ਕਿਹਾ ਮੇਰੇ ਵਰਗੇ ਪ੍ਰਚਾਰਕ ਨੂੰ, ਮੈਂ ਕਿਹਾ ਵੀ ਤੀਹ ਸਾਲ ਹੋ ਗਏ ਮੈਨੂੰ ਕੀਰਤਨ ਕਰਦੇ ਨੂੰ, ਤੀਹ ਸਾਲ, ਲੱਖਾਂ ਦੁਨੀਆ ਅੱਜ ਕਰੋੜਾਂ ਦੁਨੀਆ ਸੁਣਦੀ ਐ। ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਅਸੀਂ ਚਾਲੀ ਹਜ਼ਾਰ ਤੋਂ ਵੱਧ ਭੇਟਾ ਕਿਸੇ ਨੇ ਵੀ ਜੋਨੀ ਬਾਬੇ ਨੂੰ ਦਿੱਤੀ ਹੋਵੇ। ਤੇ ਅੱਠ ਸਿੰਘ ਹੁੰਦੇ ਆ ਅਸੀਂ, ਦੋ ਗੱਡੀਆਂ ਹੁੰਦੀਆਂ। ਕਿਤੇ ਸਾਲ ਬਾਅਦ ਕਿਸੇ ਨੇ ਚਾਲੀ ਇਕਤਾਲੀ ਹਜ਼ਾਰ ਦੇਤਾ ਤਾਂ ਦੇਤਾ, ਕੋਈ ਗਿਆਰਾਂ ਹਜ਼ਾਰ, ਕੋਈ ਤੇਰਾਂ ਹਜ਼ਾਰ, ਕੋਈ ਇੱਕੀ ਹਜ਼ਾਰ, ਇਕੱਤੀ ਹਜ਼ਾਰ, ਉਹ ਵੀ ਕੋਈ ਛੇ ਮਹੀਨਿਆਂ ਮਗਰੋਂ ਕੋਈ ਇੱਕ ਅੱਧੀ ਪਾਰਟੀ ਵੀ ਇਕੱਤੀ ਹਜ਼ਾਰ ਦੇ ਦਿਆਂਗੇ, ਵਿੱਚੇ ਸਾਊਂਡ, ਵਿੱਚੇ ਲਾਈਵ। ਮੈਂ ਕਈ ਵਾਰੀ ਚੈਨਲਾਂ ਤੇ ਕਿਹਾ ਵੀ ਡੇਰੇ ਆਉਂਦਿਆਂ ਆਉਂਦਿਆਂ ਸਾਡੇ ਕੋਲ ਦੋ ਹਜ਼ਾਰ ਰੁਪਈਆ ਰਹਿ ਜਾਂਦਾ। ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿ ਰਿਹਾ। ਤੇ ਕਲਾਕਾਰਾਂ ਨੂੰ ਕਿੰਨੇ ਦਿੰਦੇ ਹੋ? ਅੱਠ ਲੱਖ। ਉਹ ਵੀ ਸਟੇਜ ਤੇ ਚੜ੍ਹਨ ਤੋਂ ਪਹਿਲਾਂ। ਮੰਨਿਆ ਵੀ ਉਹ ਵੀ ਦਸ ਜਣੇ ਹੁੰਦੇ ਆ, ਪਰ ਅੱਠ ਲੱਖ ਰੁਪਈਆ ਕਹਿ ਲੈਣਾ। ਅੱਠ ਲੱਖ ਰੁਪਈਆ ਇੱਕ ਸਿੰਗਰ ਨੂੰ ਦਿੰਦੇ ਹੋ, ਜੇ ਉਹ ਨਾ ਵਰਤਾਊਗਾ ਤੇ ਫਿਰ ਉਹ ਜਾਊ ਕਿੱਥੇ, ਗਾਊ ਕਿੱਥੇ, ਖਾੜੇ ਕਿੱਥੇ ਲਾਊ? ਫੇਰ ਅੱਠ ਅੱਠ ਦਸ ਦਸ ਲੱਖ, ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਇਹਨਾਂ ਨੂੰ ਸਿੰਗਰਾਂ ਨੂੰ ਦੇ ਕੇ ਚੜਾਉਣੇ ਹੋ ਸਟੇਜਾਂ ਤੇ। ਫਿਰ ਉਸ ਤੋਂ ਬਾਅਦ ਜਦੋਂ ਕੋਈ ਇਹਨਾਂ ਦੀ ਐਲਬਮ, ਕੋਈ ਗੀਤ ਆਉਂਦਾ ਹੈ ਤੇ ਕਰੋੜਾਂ ਕਰੋੜਾਂ ਵਿਊ ਉਹਨੂੰ ਆਉਂਦੇ ਹੈ, ਤੇ YouTube, Facebook ਲੱਖਾਂ ਲੱਖਾਂ ਰੁਪਈਆ ਉਹ ਤੋਂ ਆਉਂਦਾ ਇਹਨਾਂ ਨੂੰ ਚੈਨਲਾਂ ਤੋਂ। ਜਿੱਥੇ ਮੈਂ ਗਲਤ ਆ ਮੈਨੂੰ ਉੱਠ ਕੇ ਕਹਿ ਦਿਓ ਬਾਬਾ ਜੀ ਗਲਤ। ਪ੍ਰਚਾਰਕ ਹਾਂ ਅਸੀਂ, ਮੈਂ ਕੋਈ ਸੰਤ ਜਾਂ ਬਾਬਾ ਨਹੀਂ ਹਾਂ। ਉਹ ਲੋਕੀ ਕਹਿ ਦਿੰਦੇ ਮੈਨੂੰ ਬਾਬਾ ਜੋਨੀ। ਮੈਨੂੰ ਹੈਰਾਨਗੀ ਹੁੰਦੀ ਆ ਉਹਨਾਂ ਲੋਕਾਂ ਤੇ ਜਦੋਂ ਇਹ ਸਵਾਲ ਕਰਦੇ ਆ ਵੀ ਕਿੰਨੇ ਬਾਬੇ ਕਿੰਨੇ ਪ੍ਰਚਾਰਕ। ਹਾਂ, ਕਾਰ ਸੇਵਾ ਵਾਲੇ ਬਾਬੇ ਕਰਨ ਬਈ, ਉਹਨਾਂ ਨੇ ਬੋਰੀਆਂ ਲੈਣੀਆਂ, ਉਹਨਾਂ ਨੂੰ ਕਰਨਾ ਪੈਣਾ। ਨਹੀਂ ਬੋਰੀਆਂ ਸਿੱਟਣੀਆਂ ਉਹਨਾਂ ਨੇ ਕਣਕ ਆਉਣ ਤੋਂ ਪਹਿਲਾਂ ਹੀ, ਨਾਲੇ ਏਡੇ ਏਡੇ ਉਹ ਲੱਗੇ ਹੁੰਦੇ ਆ ਉਹਨਾਂ ਦੇ ਠੱਪੇ ਮੋਹਰਾਂ, ਆ ਬੋਰੀ ਫਲਾਨੇ ਬਾਬੇ ਦੀ, ਆ ਬੋਰੀ ਫਲਾਨੇ ਦੀ। ਦੱਸੋ ਜੇ ਝੂਠ ਹੈ ਤਾਂ। ਕਿੱਲਿਆਂ ਮਗਰ ਬੋਰੀਆਂ ਲਾਈਆਂ ਹੁੰਦੀਆਂ, ਕਿਹਦੇ ਸੌ ਕਿੱਲੇ ਸੌ ਬੋਰੀ। ਉਹਨਾਂ ਦੀ ਮਜਬੂਰੀ ਹੈ। ਸਾਡੇ ਤੇ ਉਂਗਲ ਨਾ ਚੁੱਕੋ ਇਸ ਗੱਲ ਦੀ। ਤੁਸੀਂ ਕੀ ਕੀਤਾ? ਅਸੀਂ ਆਪਣੀ ਡਿਊਟੀ ਬਾਖੂਬੀ ਨਿਭਾ ਰਹੇ ਹਾਂ। ਆ ਹੁਣ ਹੜ੍ਹ ਆਏ, ਇੱਕ ਲੱਖ ਤੇ ਚੁਹੱਤਰ ਹਜ਼ਾਰ ਦਾ ਡੀਜ਼ਲ, ਇੱਕ ਲੱਖ ਚੁਹੱਤਰ ਹਜ਼ਾਰ ਦਾ ਡੀਜ਼ਲ ਦਾਸ ਨੇ ਦਿੱਤਾ ਉੱਥੇ। ਨਾਲੇ ਸਾਡੀ ਕੋਈ ਕਮਾਈ ਨਹੀਂ ਇੰਨੀ। ਤੁਹਾਨੂੰ ਦੱਸਿਆ ਨਾ ਵੀ ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਦੇ, ਸਾਲ 'ਚ ਚਾਰ ਪੰਜ ਫੈਮਲੀਆਂ ਹੁੰਦੀਆਂ ਜਿਹੜੇ ਸਾਨੂੰ ਇਕੱਤੀ ਹਜ਼ਾਰ ਭੇਟਾ ਦਿੰਦੇ ਆ, ਨਹੀਂ ਤਾਂ ਕੋਈ ਇੱਕੀ, ਕੋਈ ਪੱਚੀ, ਕੋਈ ਛੱਬੀ।
ਤੇ ਜੇ ਸਿੰਗਰ ਨੂੰ ਲਾਉਣਾ ਹੋਵੇ ਫਿਰ ਐ ਪੰਜ ਪੰਜ ਸੌ ਦੇ ਨੋਟ ਐ ਵਾਰਦਾ। ਸੱਤਰ ਸਾਲ ਦਾ ਬਾਪੂ ਵੀ ਐ ਵਾਰਦਾ ਨੋਟ। ਇਸ ਕਰਕੇ ਮੂੰਹ ਸੰਭਾਲ ਕੇ ਬੋਲ, ਉਹਨੂੰ ਸੋਚ ਕੇ ਬੋਲੋ। ਹੈਰਾਨ ਹੁੰਨਾ ਮੈਂ, ਅਸੀਂ ਬਾਬਿਆਂ ਨਾਲ ਕਿੱਥੋਂ ਰਲ ਗਏ? ਉਹਨਾਂ ਦੇ ਕੋਲੇ ਪੰਜ ਪੰਜ ਹਜ਼ਾਰ ਕਿੱਲਾ ਜ਼ਮੀਨ, ਕਿਸੇ ਕੋਲੇ ਪੰਜ ਪੰਜ ਸੌ ਏਕੜ ਜ਼ਮੀਨ, ਇੱਕ ਕਿੱਲਾ ਜ਼ਮੀਨ ਨਹੀਂ ਸਾਡੇ ਨਾਲ ਹੋਣੀ। ਜਿਹਦੀ ਜ਼ਮੀਰ ਹੀ ਮਰ ਗਈ, ਉਹ ਨਹੀਂ ਕਰੂਗਾ ਮਦਦ ਕਿਸੇ ਹੜ੍ਹ ਪੀੜਤ ਦੀ।